ਸਤਿ ਸ਼੍ਰੀ ਅਕਾਲ ਜੀ। ਸਾਲ 2008, ਮਹਾਰਾਸ਼ਟਰ ਦੇ ਨਾਸਿਕ ਦਾ ਇੱਕ ਸ਼ਹਿਰ ਮਾਲੇਗਾਂਵ। ਮਾਲੇਗਾਂਵ ਦਾ ਸਤੰਬਰ ਦਾ ਮਹੀਨਾ, ਸਤੰਬਰ ਦਾ ਮਹੀਨਾ ਰਮਜ਼ਾਨ ਦਾ ਮਹੀਨਾ। ਅਚਾਨਕ ਸ਼ਾਮ ਨੂੰ ਮਾਲੇਗਾਂਵ ਸ਼ਹਿਰ ਦੇ ਇੱਕ ਇਲਾਕੇ ਦੇ ਵਿੱਚ ਲੋਕ ਨਮਾਜ਼ ਅਦਾ ਕਰਨ ਦੇ ਲਈ ਇਕੱਠੇ ਹੁੰਦੇ ਨੇ ਅਤੇ ਨਮਾਜ਼ ਤੋਂ ਤੁਰੰਤ ਬਾਅਦ ਉੱਥੇ ਇੱਕ ਜ਼ਬਰਦਸਤ ਧਮਾਕਾ ਹੁੰਦਾ ਹੈ। ਉਹ ਧਮਾਕੇ ਦੇ ਨਾਲ ਪੂਰਾ ਦੇਸ਼ ਹਿੱਲ ਜਾਂਦਾ। 6 ਬੇਦੋਸ਼ੇ ਲੋਕਾਂ ਦੀ ਉਸੇ ਥਾਂ ਹੀ ਮੌਤ ਹੋ ਜਾਂਦੀ ਹੈ, 100 ਤੋਂ ਵਧੇਰੇ ਜ਼ਖਮੀ ਹੋ ਜਾਂਦੇ ਨੇ। ਹਰ ਪਾਸੇ ਆਵਾਜ਼ ਉੱਠਦੀ ਹੈ ਕਿ ਕਾਤਲਾਂ ਨੂੰ ਫੜਿਆ ਜਾਏ। ਆਖਰ ਕੌਣ ਸਨ ਇਹ ਲੋਕ ਜਿਨ੍ਹਾਂ ਨੇ ਇਹਨਾਂ ਬੇਦੋਸ਼ੀਆਂ ਨੂੰ ਕਤਲ ਕੀਤਾ? ਜਾਂਚ ਅੱਗੇ ਵਧਦੀ ਹੈ ਤਾਂ ਸ਼ੱਕ ਦੀ ਸੂਈ ਹਿੰਦੂ ਕੱਟੜਪੰਥੀ ਸੰਗਠਨਾਂ ਵੱਲ ਮੁੜਦੀ ਹੈ ਅਤੇ ਤਫਤੀਸ਼ ਦੇ ਅੱਗੇ ਵਧਣ ਦੌਰਾਨ 7 ਲੋਕਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਜਾਂਦਾ, ਜਿਨ੍ਹਾਂ ਦੇ ਵਿੱਚ ਸਾਧਵੀ ਪ੍ਰਗਿਆ ਠਾਕਰ, ਭਾਜਪਾ ਦੀ ਨੇਤਾ, ਐਮਪੀ, ਸੰਸਦ ਮੈਂਬਰ ਰਹਿ ਚੁੱਕੀ, ਉਹ ਤੋਂ ਇਲਾਵਾ ਮਿਲਟਰੀ ਇੰਟੈਲੀਜੈਂਸ ਵਿੱਚ ਕੰਮ ਕਰਦਾ ਕਰਨਲ ਪੁਰੋਹਿਤ ਅਤੇ 5 ਜਾਣਿਆਂ ਨੂੰ ਹੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਸਭ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਅਤੇ ਲੋਕਾਂ ਨੂੰ ਯਕੀਨ ਦਿਵਾਇਆ ਜਾਂਦਾ ਕਿ ਦੋਸ਼ੀ ਫੜੇ ਜਾ ਚੁੱਕੇ ਨੇ ਅਤੇ ਹੁਣ ਇਨਸਾਫ ਹੋਏਗਾ। ਸਾਲ ਦਰ ਸਾਲ ਗਵਾਹੀਆਂ ਚੱਲਦੀਆਂ ਨੇ, ਸੈਂਕੜੇ ਲੋਕਾਂ ਨੂੰ ਅਦਾਲਤ ਵਿੱਚ ਸੱਦਿਆ ਜਾਂਦਾ ਆਪਣੀ ਗਵਾਹੀ ਦੇਣ ਦੇ ਲਈ। ਪਰੰਤੂ ਜਦੋਂ 2014 ਦੇ ਵਿੱਚ ਭਾਜਪਾ ਦੀ ਸਰਕਾਰ ਆਉਂਦੀ ਹੈ ਤਾਂ ਇਸ ਦੇ ਪਹਿਲੇ ਟੈਨਿਓਰ ਦੇ ਵਿੱਚ ਹੀ ਇਸ ਕੇਸ ਦਾ ਤੇਜ਼ੀ ਦੇ ਨਾਲ ਫੈਸਲਾ ਹੁੰਦਾ ਹੈ ਅਤੇ ਸਾਰੇ ਜੋ ਕਥਿਤ ਦੋਸ਼ੀ ਸਨ ਉਹ ਬਰੀ ਹੋ ਜਾਂਦੇ ਨੇ। ਸਬੂਤਾਂ ਦੀ ਘਾਟ ਦੇ ਚੱਲਦਿਆਂ ਉਹਨਾਂ ਦੇ ਖਿਲਾਫ ਦੋਸ਼ ਸਾਬਤ ਨਹੀਂ ਹੋ ਪਾਉਂਦਾ ਅਤੇ ਉਹ ਜੇਲ੍ਹੋਂ ਬਾਹਰ ਆ ਜਾਂਦੇ ਨੇ। ਹੁਣ ਉਹ ਜੇਲ੍ਹੋਂ ਜਦ ਬਾਹਰ ਆਉਂਦੇ ਨੇ ਤਾਂ ਅਜਿਹੇ ਇੱਕ ਸੰਵੇਦਨਸ਼ੀਲ ਮਸਲੇ ਦੇ ਉੱਪਰ ਕੋਈ ਵੀ ਇਸ ਗੱਲ ਨੂੰ ਰੋਕਦਾ ਨਹੀਂ ਕਿ ਇਹਨਾਂ ਨੂੰ ਹਜੇ ਥੋੜਾ ਟਾਈਮ ਜੇਲ੍ਹ ਵਿੱਚ ਹੋਰ ਰੱਖ ਲੈਣਾ ਚਾਹੀਦਾ, ਹਜੇ ਵਿਚਾਰ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਭਾਰਤ ਦੀ ਏਕਤਾ ਅਖੰਡਤਾ ਦੇ ਲਈ ਖਤਰਾ ਪੈਦਾ ਹੋ ਸਕਦਾ। ਦੋ ਫਿਰਕਿਆਂ ਦੀ ਜੋ ਫਿਰਕੂ ਸਦਭਾਵਨਾ, ਜੋ ਇੱਕ ਦੂਜੇ ਦੇ ਨਾਲ ਸਾਂਝ ਆ, ਉਹਦੇ ਵਿੱਚ ਤਰੇੜ ਆ ਸਕਦੀ ਹੈ। ਕੋਈ ਸਵਾਲ ਨਹੀਂ ਹੁੰਦਾ, ਸਾਰੇ ਲੋਕ ਬਰੀ ਹੋ ਜਾਂਦੇ ਨੇ। ਪਰੰਤੂ ਉਹਨਾਂ ਦੇ ਬਰੀ ਹੋਣ ਦੇ ਨਾਲ ਇੱਕ ਸਵਾਲ ਹਜੇ ਵੀ ਲੋਕਾਂ ਦੇ ਜ਼ਿਹਨ ਦੇ ਵਿੱਚ ਗ੍ਰਿਫਤ ਰਹਿ ਜਾਂਦਾ ਹੈ ਕਿ ਜੇਕਰ ਇਹ ਦੋਸ਼ੀ ਨਹੀਂ ਸਨ ਤਾਂ ਦੋਸ਼ੀ ਆਖਰ ਸਨ ਕੌਣ? ਕੌਣ ਸਨ ਲੋਕ ਜਿਨ੍ਹਾਂ ਨੇ ਇਹਨਾਂ ਬੇਦੋਸ਼ੇ ਲੋਕਾਂ ਨੂੰ ਮਾਰਿਆ, ਬੰਬ ਦੇ ਨਾਲ ਉਡਾ ਦਿੱਤਾ? ਕੋਈ ਜਵਾਬ ਨਹੀਂ। ਇਹ ਸਰਕਾਰੀ ਅੱਤਵਾਦ ਦੀ ਇੱਕ ਜਿਉਂਦੀ ਜਾਗਦੀ ਉਦਾਹਰਣ ਹੈ। ਪੰਜਾਬ ਦੇ ਵਿੱਚ ਅਸੀਂ ਐਸੀਆਂ ਅਨੇਕਾਂ ਉਦਾਹਰਣਾਂ ਵੇਖੀਆਂ ਨੇ। ਸਰਦਾਰ ਬੇਅੰਤ ਸਿੰਘ, ਮੁੱਖ ਮੰਤਰੀ ਪੰਜਾਬ, ਉਹ ਮੁੱਖ ਮੰਤਰੀ ਜਿਹਨੂੰ ਕਿ ਉਸ ਵੇਲੇ ਪੰਜਾਬ ਦੀ ਕਮਾਂਡ ਸੌਂਪੀ ਜਾਂਦੀ ਹੈ, ਦਿੱਤੀ ਜਾਂਦੀ ਹੈ ਥਾਲੀ ਵਿੱਚ ਪਰੋਸ ਕੇ, ਜਦੋਂ ਪੰਜਾਬ ਹਰ ਦਿਨ ਲਹੂ ਲੁਹਾਨ ਹੋ ਰਿਹਾ ਸੀ। ਪੰਜਾਬ ਦੀ ਪੱਗ, ਪੰਜਾਬ ਦੀ ਪੱਤ ਹਰ ਦਿਨ ਥਾਣਿਆਂ ਦੇ ਵਿੱਚ, ਕਦੇ ਡਰੇਨਾਂ ਦੇ ਕੰਢਿਆਂ ਦੇ ਉੱਤੇ ਰੋਲੀ ਜਾ ਰਹੀ ਸੀ, ਰੋੜੀ ਜਾ ਰਹੀ ਸੀ।
ਲਗਾਤਾਰ ਸਿੱਖਾਂ ਦੇ ਨਾਲ ਜ਼ੁਲਮ ਹੋ ਰਿਹਾ ਸੀ, ਭਾਵੇਂ ਉਹ 84 ਦਾ ਦੌਰ ਹੋਏ, ਜੂਨ 84 ਦਾ ਵੇਲਾ ਹੋਏ, ਨਵੰਬਰ 84 ਦਾ ਵੇਲਾ ਹੋਏ, ਆਪਰੇਸ਼ਨ ਵੁੱਡ ਰੋਜ਼ ਹੋਏ। ਸਿੱਖਾਂ ਨੇ, ਪੰਜਾਬ ਨੇ ਜਦੋਂ ਵੀ ਆਪਣੇ ਹੱਕਾਂ ਦੀ ਮੰਗ ਕੀਤੀ ਤਾਂ ਉਹਨਾਂ ਨੂੰ ਹੱਕ ਦੇਣ ਦੀ ਜਗ੍ਹਾ ਤੇ ਸਟੇਟ ਨੇ ਉਹਨਾਂ ਦੀ ਆਵਾਜ਼ ਨੂੰ ਕੁਚਲਣ ਦਾ ਰਾਹ ਅਪਣਾਇਆ। ਇਹੀ ਕਾਰਨ ਸੀ ਕਿ ਪੰਜਾਬ ਵਿੱਚ ਉਸ ਸਮੇਂ ਨੌਜਵਾਨਾਂ ਨੇ ਖੁਦ ਆਪਣਾ ਇਨਸਾਫ ਲੈਣ ਦੇ ਲਈ ਹਥਿਆਰ ਚੁੱਕ ਲਏ। ਉਹਨਾਂ ਨੂੰ ਅੱਤਵਾਦੀ ਗਰਦਾਨ ਦਿੱਤਾ ਗਿਆ, ਪਰੰਤੂ ਕਿਸੇ ਨੇ ਵੀ ਇਹ ਨਹੀਂ ਸੋਚਿਆ ਕਿ ਉਹਨਾਂ ਨੇ ਹਥਿਆਰ ਚੁੱਕੇ ਕਿਉਂ। ਕੀ ਉਹ ਚਾਹੁੰਦੇ ਸਨ ਕਿ ਉਹਨਾਂ ਦੀ ਬਚਪਨ ਤੋਂ ਇੱਛਾ ਸੀ ਕਿ ਜਦੋਂ ਵੱਡੇ ਹੋਣਗੇ ਤਾਂ ਹਥਿਆਰ ਚੁੱਕਣਗੇ? ਨਹੀਂ, ਉਹਨਾਂ ਨੇ ਆਪਣੀਆਂ ਅੱਖਾਂ ਦੇ ਸਾਹਮਣੇ ਉਹਨਾਂ ਆਪਣੇ ਭੈਣਾਂ ਭਾਈਆਂ ਨੂੰ, ਚਾਚਿਆਂ ਤਾਇਆਂ ਨੂੰ ਕਤਲ ਹੁੰਦੇ ਵੇਖਿਆ ਸੀ, ਆਪਣੇ ਸਰਵਉੱਚ ਸਥਾਨ ਨੂੰ ਢਹਿੰਦਿਆਂ ਵੇਖਿਆ ਸੀ ਅਤੇ ਦਿੱਲੀ ਦੇ ਵਿੱਚ ਟਾਇਰ ਪਾ ਕੇ ਸਾੜੇ ਜਾ ਰਹੇ ਆਪਣੇ ਹੀ ਸਿੱਖ ਭੈਣ ਭਾਈਆਂ ਦੀਆਂ ਖਬਰਾਂ ਪੜ੍ਹੀਆਂ ਸਨ ਅਤੇ ਉਹਨਾਂ ਇਹਦੇ ਨਾਲ ਕਦੇ ਇਹ ਨਹੀਂ ਪੜ੍ਹਿਆ ਕਿ ਕਿਸੇ ਵੀ ਦੋਸ਼ੀ ਨੂੰ ਸਜ਼ਾ ਮਿਲੀ ਹੋਏ, ਸਗੋਂ ਇਹ ਪੜ੍ਹਿਆ ਕਿ ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗੇ ਜਿਨ੍ਹਾਂ ਨੇ ਸ਼ਰੇਆਮ ਕਾਤਲਾਂ ਦੀ ਭੀੜ ਦੀ ਅਗਵਾਈ ਕੀਤੀ, ਉਹਨਾਂ ਨੂੰ ਅਦਾਲਤਾਂ ਨੇ ਬਰੀ ਕਰ ਦਿੱਤਾ। ਕਿਉਂ? ਸਬੂਤਾਂ ਦੀ ਘਾਟ, ਨਹੀਂ ਫੜੇ ਜਾ ਸਕੇ। ਅਤੇ ਐਸੇ ਸਮੇਂ ਜਦੋਂ ਅਦਾਲਤਾਂ, ਜਦੋਂ ਨਿਆਂ ਪ੍ਰਣਾਲੀ ਤੁਹਾਨੂੰ ਇਨਸਾਫ ਦੇਣ ਦੇ ਵਿੱਚ ਕਾਮਯਾਬ ਨਾ ਹੋਵੇ, ਇੱਕ ਧਿਰ ਦਾ ਪੱਖ ਪੂਰਦੀ ਹੋਈ ਉਧਰ ਨੂੰ ਉੱਲਰ ਜਾਵੇ, ਤਾਂ ਲੋਕਾਂ ਨੂੰ ਫਿਰ ਆਪਣਾ ਇਨਸਾਫ ਆਪ ਲੈਣ ਲਈ ਅੱਗੇ ਆਉਣਾ ਹੀ ਪੈਂਦਾ, ਉਹਨਾਂ ਨੂੰ ਮਜਬੂਰ ਹੋਣਾ ਹੀ ਪੈਂਦਾ। ਅਤੇ ਉਹ ਮਜਬੂਰ ਹੋਏ, ਸਿੱਖ ਮਜਬੂਰ ਹੋਏ, ਉਹਨਾਂ ਨੂੰ ਮਜਬੂਰ ਕੀਤਾ ਗਿਆ। ਫਿਰ ਬੇਅੰਤ ਸਿੰਘ ਦਾ ਵੇਲਾ ਆਉਂਦਾ, ਜਿਹਨੂੰ ਕਿ ਭਾਰਤ ਅਤੇ ਕਾਂਗਰਸ ਇੱਕ ਸੁਪਰ ਸੀਐਮ ਦੱਸਦੀ ਹੈ, ਜਿਹਨੂੰ ਦੱਸਦੀ ਹੈ ਕਿ ਇਹਨੇ ਪੰਜਾਬ ਦੇ ਵਿੱਚ ਸ਼ਾਂਤੀ ਲੈ ਕੇ ਆਂਦੀ। ਪਰ ਕਿਹੜੀ ਕੀਮਤ ਤੇ ਸ਼ਾਂਤੀ ਲੈ ਕੇ ਆਂਦੀ? ਉਸਨੇ ਇੱਕ ਮੁਰਦਾ ਸ਼ਾਂਤੀ ਲੈ ਕੇ ਆਂਦੀ। ਉਸਨੇ ਪੁਲਿਸ ਨੂੰ ਇਹ ਖੁੱਲ੍ਹ ਦਿੱਤੀ ਕਿ ਤੁਸੀਂ ਜਿੰਨੇ ਮਰਜ਼ੀ ਕਤਲ ਕਰੋ, ਤੁਸੀਂ ਜਿੰਨੇ ਮਰਜ਼ੀ ਮੁਕਾ ਦਿਓ, ਮੈਂ ਤੁਹਾਨੂੰ ਕੋਈ ਸਵਾਲ ਨਹੀਂ ਕਰਾਂਗਾ, ਪਰ ਮੈਨੂੰ ਕਿਸੇ ਵੀ ਵਿਰੋਧ ਦੀ ਆਵਾਜ਼ ਨੂੰ ਸੁਣਨਾ ਪਸੰਦ ਨਹੀਂ ਹੈ। ਮੀਰ ਮੰਨੂ, ਉਹਦੀ ਕਹਾਣੀ ਆਪਾਂ ਸਾਰੇ ਜਾਣਦੇ ਹਾਂ। ਬੇਅੰਤ ਸਿੰਘ ਅਜੋਕੇ ਵੇਲੇ ਦਾ ਮੀਰ ਮੰਨੂ ਸਾਬਤ ਹੋਇਆ ਸਿੱਖਾਂ ਦੇ ਲਈ। ਉਸਨੇ ਵੀ ਸਿੱਖਾਂ ਦੇ ਮੁੱਲ ਪਾਏ ਅਤੇ ਹਰ ਦਿਨ ਸਿੱਖਾਂ ਦੇ ਕਤਲ ਵਧਣ ਲੱਗੇ। ਮਾਵਾਂ ਆਪਣੇ ਬੱਚਿਆਂ ਨੂੰ ਕੇਸਰੀ ਪਰਨਾ ਬੰਨ੍ਹ ਕੇ ਬਾਹਰ ਨਹੀਂ ਸੀ ਜਾਣ ਦਿੰਦੀਆਂ। ਕਿਉਂ? ਕਿਉਂਕਿ ਜੇਕਰ ਕਿਸੇ ਪੁਲਿਸ ਵਾਲੇ ਨੇ ਵੇਖ ਲਿਆ ਤਾਂ ਉਹਦਾ ਵੀ ਕਿਸੇ ਚੁਰਾਹੇ ਦੇ ਉੱਤੇ ਖੜ੍ਹ ਕੇ ਮੁਕਾਬਲਾ ਬਣ ਜਾਏਗਾ ਅਤੇ ਉਹ ਵੀ ਕਤਲ ਹੋ ਜਾਏਗਾ। ਜਸਵੰਤ ਸਿੰਘ ਖਾਲੜਾ ਸਾਨੂੰ ਯਾਦ ਹੈ ਨਾ, ਉਹਨਾਂ ਨੇ ਹਜੇ ਫਿਲਹਾਲ 25,000 ਲਾਸ਼ਾਂ ਹੀ ਲੱਭੀਆਂ ਸਨ ਜੋ ਕਿ ਅਣਪਛਾਤੀਆਂ ਕਹਿ ਕੇ ਸਾੜੀਆਂ ਗਈਆਂ ਸਨ, ਉਹਨਾਂ ਦਾ ਵੀ ਮੂੰਹ ਬੰਦ ਕਰ ਦਿੱਤਾ ਗਿਆ। ਇਹ ਸਰਕਾਰੀ ਅੱਤਵਾਦ ਨਹੀਂ ਸੀ ਤਾਂ ਹੋਰ ਕੀ ਸੀ? ਅਤੇ ਇਸੇ ਸਰਕਾਰੀ ਅੱਤਵਾਦ ਦੇ ਖਿਲਾਫ ਜਦੋਂ ਸਰਦਾਰ ਬਲਵੰਤ ਸਿੰਘ ਰਾਜੋਆਣਾ ਵਰਗਿਆਂ ਨੇ ਆਵਾਜ਼ ਚੁੱਕੀ ਤਾਂ ਉਲਟਾ ਉਹਨਾਂ ਨੂੰ ਹੀ ਅੱਤਵਾਦੀ ਗਰਦਾਨ ਦਿੱਤਾ ਗਿਆ।
ਕਿਸੇ ਨੇ ਇਹ ਨਹੀਂ ਸੋਚਿਆ ਕਿ ਸ਼ਹੀਦ ਭਾਈ ਦਿਲਾਵਰ ਸਿੰਘ ਨੇ ਬੇਅੰਤ ਸਿੰਘ ਦਾ ਸੌਦਾ ਕਿਉਂ ਲਾਇਆ, ਕਿਉਂ ਉਹਨਾਂ ਲੋਕਾਂ ਨੇ ਆਪਣੀ ਜ਼ਿੰਦਗੀ ਨੂੰ ਆਪਣੇ ਹੱਥੀਂ ਬਰਬਾਦ ਕੀਤਾ, ਆਪਣੇ ਹੱਸਦੇ ਵਸਦੇ ਘਰ ਛੱਡ ਕੇ ਹਥਿਆਰ ਚੁੱਕ ਕੇ ਘਰਾਂ ਤੋਂ ਦੂਰ ਹੋਏ। ਅੱਜ 30-30 ਸਾਲ ਤੋਂ ਜੇਲ੍ਹਾਂ ਦੇ ਵਿੱਚ ਸਾਡੇ ਬੰਦੀ ਸਿੰਘ ਸੜ ਰਹੇ ਨੇ, ਆਖਿਰ ਕਿਉਂ? ਕੋਈ ਸਵਾਲ ਨਹੀਂ। ਜਦ ਵੀ ਉਹਨਾਂ ਨੂੰ ਇਨਸਾਫ ਦੀ ਗੱਲ ਆਉਂਦੀ ਹੈ ਤਾਂ ਸਟੇਟ ਇੱਕ ਸਵਾਲ ਮੂਹਰੇ ਰੱਖ ਦਿੰਦੀ ਹੈ ਕਿ ਇਹਨਾਂ ਦੇ ਬਾਹਰ ਆਉਣ ਦੇ ਨਾਲ ਫਿਰਕੂ ਸਦਭਾਵਨਾਵਾਂ ਨੂੰ ਖਤਰਾ ਹੋ ਸਕਦਾ ਹੈ। ਕੀ ਇਹ ਫਿਰਕੂ ਸਦਭਾਵਨਾ ਉਦੋਂ ਖਤਰੇ ਵਿੱਚ ਨਹੀਂ ਸੀ ਜਦੋਂ ਸਿੱਖਾਂ ਦੇ ਕਤਲ ਹੋ ਰਹੇ ਸੀ? ਕੀ ਇਹ ਫਿਰਕੂ ਸਦਭਾਵਨਾ ਨੂੰ ਉਦੋਂ ਕੋਈ ਤਰੇੜ ਨਹੀਂ ਆਈ ਜਦੋਂ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਥਾਣਿਆਂ ਵਿੱਚ ਰੋਲਿਆ ਜਾ ਰਿਹਾ ਸੀ, ਉਹਨਾਂ ਦੀ ਇੱਜ਼ਤਾਂ ਲੁੱਟੀਆਂ ਜਾ ਰਹੀਆਂ ਸਨ, ਸਿੱਖ ਗਲਾਂ ਵਿੱਚ ਟਾਇਰ ਪਾ ਕੇ ਸਾੜੇ ਜਾ ਰਹੇ ਸਨ? ਉਦੋਂ ਫਿਰਕੂ ਸਦਭਾਵਨਾ ਕਿੱਥੇ ਸੀ? ਉਦੋਂ ਅਦਾਲਤਾਂ ਕਿੱਥੇ ਸਨ? ਜਗਦੀਸ਼ ਟਾਈਟਲਰ ਵਰਗੇ, ਸੱਜਣ ਕੁਮਾਰ ਵਰਗੇ, ਸਾਧਵੀ ਪ੍ਰਗਿਆ ਵਰਗੇ, ਗੁਜਰਾਤ ਦੰਗਿਆਂ ਦੇ ਦੋਸ਼ੀ, ਕਿੰਨੀਆਂ ਐਸੀਆਂ ਉਦਾਹਰਨਾਂ ਨੇ ਜਿਹੜੀਆਂ ਕਿ ਫਿਰਕੂ ਸਦਭਾਵਨਾਵਾਂ ਨੂੰ ਅੱਗ ਲਾਉਂਦੀਆਂ ਨੇ ਅਤੇ ਅੱਜ ਵੀ ਉਹ ਲੋਕ ਆਜ਼ਾਦ ਘੁੰਮ ਰਹੇ ਨੇ। ਪਰੰਤੂ ਫਿਰਕੂ ਸਦਭਾਵਨਾਵਾਂ ਨੂੰ ਸਟੇਟ ਦੇ ਹਿਸਾਬ ਨਾਲ ਅੱਗ ਉਦੋਂ ਲੱਗਦੀ ਹੈ, ਤਰੇੜ ਉਦੋਂ ਆਉਂਦੀ ਹੈ ਜਦੋਂ ਘੱਟ ਗਿਣਤੀ ਆਪਣੇ ਖਿਲਾਫ ਹੁੰਦੇ ਜ਼ੁਲਮ ਦੀ ਆਵਾਜ਼ ਨੂੰ ਬੰਦ ਕਰਦੀ ਹੈ, ਆਪਣੀ ਆਵਾਜ਼ ਨੂੰ ਬੁਲੰਦ ਕਰਦੀ ਹੈ। ਕੀ ਇਹ ਇਨਸਾਫ ਹੈ?